ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹੁਣ ਜੂਨ ਦਾ ਮਹੀਨਾ ਜਿਹੜਾ ਹੈਗਾ ਸ਼ੁਰੂ ਹੋ ਚੁੱਕਿਆ ਹੈ ਤੇ ਜੂਨ ਦੇ ਮਹੀਨੇ 'ਚ ਬੱਚਿਆਂ ਦੇ ਜਿਹੜੇ ਹੈਗੇ ਬਹੁਤ ਜ਼ਿਆਦਾ ਸਪੈਸ਼ਲ ਮਹੀਨਾ ਹੈ ਜੂਨ ਦਾ। ਤੇ ਹੈ ਨਾ, ਕਿਉਂਕਿ ਜੂਨ ਦੇ ਮਹੀਨੇ ਵਿੱਚ ਹੁੰਦੀਆਂ ਨੇ ਸਾਨੂੰ ਇੱਕ ਮਹੀਨੇ ਵਾਸਤੇ ਛੁੱਟੀਆਂ, ਜਿਹਦੇ ਵਿੱਚ ਬੱਚੇ ਹੈ ਨਾ ਘੁੰਮਣ ਘੁੰਮਣ ਜਾਂਦੇ ਨੇ। ਤੇ ਅਸੀਂ ਤਾਂ ਸਾਡੇ ਤਾਂ ਇੱਕੋ ਹੀ ਡੈਸਟੀਨੇਸ਼ਨ ਹੈ, ਅਸੀਂ ਤਾਂ ਜਾਂਦੇ ਹੈਗੇ ਨਾਨੀ ਘਰੇ। ਤੇ ਅਸੀਂ ਕੱਲ੍ਹ ਜਿਹੜੀ ਹੈਗੀ ਆਪਣੀ ਸਾਰੀ ਪੈਕਿੰਗ ਪੂਕਿੰਗ ਕਰ ਰਹੀ ਸੀ। ਤੇ ਜਿਵੇਂ ਕਿ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ ਕਿ ਅਸੀਂ ਘਰ ਸ਼ਿਫਟ ਕੀਤਾ, ਤੇ ਦੇਖੋ ਹਲੇ ਪੂਰੀ ਚੰਗੀ ਤਰ੍ਹਾਂ ਸਾਡੀ ਸੈਟਿੰਗ ਤਾਂ ਜਿਹੜੀ ਹੈਗੀ ਨਹੀਂ ਆਈ ਹੈ, ਪਰ ਇਹ ਹੌਲੀ ਹੌਲੀ ਹੁਣ ਵਿੱਚ ਬੈਠ ਗਈ ਹੈ, ਤਾਂ ਇਸ ਕਰਕੇ ਇਹ ਹੈ ਨਾ ਹੋ ਜੂਗੀ ਹੌਲੀ ਹੌਲੀ। ਦੇਖੋ ਜਿਵੇਂ ਮੇਰੀ ਅਲਮਾਰੀ ਦੇ ਉੱਤੇ ਕਿੰਨਾ ਸਮਾਨ ਜਿਹਾ ਪਿਆ ਇੱਥੇ, ਉਹ ਦੇਖੋ ਪਿੱਛੇ, ਮਤਲਬ ਹਲੇ ਆਹ ਚੰਗੀ ਤਰ੍ਹਾਂ ਹਲੇ ਸੈੱਟ ਨਹੀਂ ਹੋਇਆ ਸੋਫੇ, ਇੱਥੇ ਪਰਦਾ ਵੀ ਲਗਾਉਣਾ ਹੈਗਾ ਇਸ ਕਰਕੇ। ਤੇ ਹੈ ਨਾ, ਨਹੀਂ ਤਾਂ ਅਸੀਂ ਪਹਿਲਾਂ ਚਲੇ ਜਾਣਾ ਸੀ। ਹੁਣ ਘਰ ਦੀ ਸੈਟਿੰਗ ਕਰਕੇ ਜਿਹੜਾ ਹੈਗਾ ਹੁਣ ਅਸੀਂ ਜਾ ਰਹੇ ਹਾਂ। ਅੱਜ ਤਰੀਕ ਹੋ ਗਈ, ਮਤਲਬ 6 ਜਾਂ 7 ਤਰੀਕ ਹੋ ਗਈ ਹੈ। ਤੇ ਮੈਂ ਹੁਣੀ ਅੰਦਰ ਜਾ ਕੇ ਆਈ ਹੈਗੀ ਤੇ ਮਾਮੂ ਦਾ ਫੋਨ ਆਇਆ ਸੀ, ਉਹ ਕਹਿੰਦੀ ਕਿ ਮੈਂ ਚੱਲ ਪਿਆ ਤੇ ਹੁਣ 9 ਵੱਜ ਰਹੇ ਨੇਗੇ ਤੇ ਮਾਮੂ 10, 10:30 ਵਜੇ ਨੂੰ ਮੈਨੂੰ ਲੱਗਦਾ ਸ਼ਾਇਦ ਪਹੁੰਚ ਜਾਣ, ਕਿਉਂਕਿ ਮਾਮੂ ਬਹੁਤ ਫਾਸਟ ਗੱਡੀ ਚਲਾਉਂਦੇ ਨੇ ਇਸ ਕਰਕੇ। ਤੇ ਮੇਰਾ ਸਮਾਨ ਤਾਂ ਜਿਹੜਾ ਹੈਗਾ ਰੈਡੀ ਹੈਗਾ, ਇੱਕ ਬੈਗ ਤੇ ਇਹਦੇ ਵਿੱਚ ਮੇਰੇ ਸਕੂਲ ਦੀ ਇਹ ਬੁੱਕਸ ਹੈ, ਕਿਉਂਕਿ ਛੁੱਟੀਆਂ ਦਾ ਕੰਮ ਵੀ ਨਾਲ ਹੀ ਚੱਲਿਆ।
ਮੰਮਾ ਨੇ ਪਤਾ ਹੈ, ਮੇਰੇ ਮੂੰਹ ਤੇ ਤੌਲੀਆ ਮਾਰਿਆ ਸੀ। ਕਹਿੰਦੀ ਲੈ ਫੜ।
ਉਹ ਮੇਰਾ ਪਲਾਸ।
ਲੈ ਲਾ ਹੁਣ ਤੂੰ ਜੂਨ ਦਾ ਆਖਰੀ ਝੂਟਾ, ਫਿਰ ਤਾਂ ਜੂਨ ਤੋਂ ਬਾਅਦ ਹੀ ਲਏਗਾ ਹੁਣ ਦਾਦੂ ਤੋਂ ਝੂਟਾ। ਸਿੱਧੂ ਆ ਜਾ। ਓਏ, ਉੱਥੇ ਡੋਗੀ ਰਹਿੰਦੇ ਨੇ, ਸੁਣਦਾ ਨਹੀਂ ਤੈਨੂੰ? ਉੱਥੇ ਇੱਕ ਜਰਮਨ ਸ਼ੈਫਰਡ ਤੇ ਇੱਕ ਹਨਾ ਬਲੈਕ ਜਿਹਾ ਡੋਗੀ ਹੈ ਜਿਹਦੇ ਕੰਨ ਜਿਹੇ ਖੜੇ ਨੇ। ਉਹ ਆਈਂ ਜਦੋਂ ਅਸੀਂ ਗਲੀ 'ਚ ਨਿਕਲਦੇ ਆਈਂ ਝਾਕਦੇ ਹੁੰਦੇ ਆ। ਹੁਣ ਪਤਾ ਨਹੀਂ ਕਿੱਧਰ ਗਏ, ਛਾਵੇਂ ਬੈਠੇ ਹੋਣਗੇ। ਆਹ ਜਾਨਵਰਾਂ ਨਾਲੋਂ ਘੱਟ ਨੇ ਦੋ। ਓਕੇ ਦਾਦੂ ਜੀ, ਬਾਏ। ਤੂੰ ਕੀ ਅਮਰੀਕਾ ਦਾ ਸਟੈਚੂ ਜਿਹਾ ਬਣੀ ਹੋਈ ਐ ਉੱਪਰ ਨੂੰ ਕਰਕੇ ਹੱਥ ਦਿਨੂ। ਹਾਂ ਹਾਂ, ਮਿਲੋ ਮਿਲੋ, ਇੱਕ ਮਹੀਨੇ ਬਾਅਦ ਮਿਲਦੇ ਦਾਦੀ।
ਵੀ ਚਾਚੀ ਉਹਨਾਂ ਨੂੰ ਕਹ ਜਾਂਦੇ ਆ।
Bye bye.
ਉਹਨਾਂ ਨੂੰ ਕਿਹਾ ਜਾ ਕੇ ਜਾਂਦੇ ਆ।
Bye bye bye.
ਉਧਰ ਬਣਾਇਆ ਪੁੱਤ ਜਾ ਕੇ।
ਚਾਚੀ ਜੀ, ਜਾਂਦੇ ਅਸੀਂ, ਬਾਏ।
ਆਏ ਨਾ ਡਰਾਓ।
ਬਾਏ ਬਾਏ ਬਾਏ।
ਚੱਲ ਬਾਏ ਬਾਏ ਕਰ ਦੋ, ਚਲੋ ਆ ਜਾਓ।
ਗੱਡੀ ਕਿੰਨੀ
ਮੈਂ ਬਾਹਰ ਭੱਜ ਗਈ ਚਾਅ ਚ, ਮੇਰੇ ਦੋਨੇ ਬੈਗ ਤੇ ਇੱਥੇ ਰਹਿ ਗਏ।
ਤੈਨੂੰ ਪਹਿਲਾਂ ਜਾਣਾ ਸੀ ਨਾ।
ਏਕਮ ਡਰਦਾ ਬੈਠਾ ਹੀ ਨਹੀਂ ਵੀ ਮੈਨੂੰ ਨਾਲ ਕਿਡਨੈਪ ਕਰਕੇ ਲੈ ਜਾਣਗੇ।
ਤੇ ਬਸ ਫਿਰ ਅਸੀਂ ਚੱਲ ਪਏ ਸੀਗੇ ਲੁਧਿਆਣੇ ਵੱਲ ਨੂੰ ਤੇ ਰਸਤੇ ਦੇ ਵਿੱਚ ਛਬੀਲ ਵੀ ਲੱਗੀ ਹੋਈ ਸੀ, ਅਸੀਂ ਤਾਂ ਪੀ ਨਹੀਂ ਸਕੇ ਕਿਉਂਕਿ ਟ੍ਰੈਫਿਕ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਸੀ। ਤੇ ਫਿਰ ਲੁਧਿਆਣੇ ਦੇ ਵਿੱਚ ਨਾ ਆਹ ਨਵਾਂ ਪੁਲ ਬਣਾਇਆ ਹੈਗਾ, ਜਿੱਥੋਂ ਕਿ ਹੈ ਨਾ ਇੱਥੇ ਨਾਨੀ ਘਰ ਦਿਖਦਾ, ਪਰ ਸਾਨੂੰ ਤਾਂ ਇੱਥੇ ਜਿਹੜਾ ਹੈਗਾ ਦਿਖਿਆ ਨਹੀਂ, ਮਾਮੂ ਨੂੰ ਦਿਖ ਗਿਆ ਸੀ ਤਾਂ ਉਹ ਸਾਨੂੰ ਦੱਸ ਰਹੇ ਸੀਗੇ। ਇਸ ਕਰਕੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਪਤਾ ਨਹੀਂ ਕਿੱਧਰ ਹੈ ਘਰ। ਤੇ ਮੰਮਾ ਕਹਿੰਦੇ ਚਲੋ ਕੋਈ ਨਹੀਂ, ਹੁਣ ਉੱਥੇ ਤੇ ਜਾ ਰਹੇ, ਉੱਥੋਂ ਜਾ ਕੇ ਇਹ ਪੁਲ ਦੇਖਾਂਗੇ ਫਿਰ ਪਤਾ ਲੱਗੂਗਾ। ਤੇ ਆਹ ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਪੁਲ ਬਣਾ ਤਾ, ਨੀਚੇ ਹੈ ਨਾ ਰੇਲਵੇ ਦੀ ਟਰੈਕ ਬਣੀ ਹੋਈ ਹੈ, ਇਸ ਕਰਕੇ ਟਾਈਮ ਵੀ ਬਚ ਜਾਂਦਾ, ਉੱਪਰੋਂ ਜਾ ਸਕਦੇ ਜਿਨ੍ਹਾਂ ਨੇ ਜਾਣਾ। ਤੇ ਸਾਡਾ ਇੰਤਜ਼ਾਰ ਜਿਹੜਾ ਹੈਗਾ ਉਹ ਖਤਮ ਹੋ ਚੁੱਕਿਆ ਸੀ ਤੇ ਬਸ ਅਸੀਂ ਆਪਣੇ ਨਾਨੀ ਘਰੇ ਜਿਹੜਾ ਹੈਗਾ ਪਹੁੰਚਣ ਹੀ ਵਾਲੇ ਹਾਂ। ਖੁਸ਼ੀ 'ਚ ਨੱਚਣ ਹੀ ਲੱਗ ਗਿਆ ਤੂੰ ਤਾਂ।
ਨਾ ਪਹੁੰਚ ਗਏ ਸੀ ਅਸੀਂ ਅਨਮੋਲ ਅਸੀਂ ਉਸੀ ਐਕਸਾਈਟਮੈਂਟ ਆ ਬਈ।
ਉਸੀ ਅਸੀਂ
ਅਨਮੋਲ ਉਹਨਾਂ ਦੇ ਨਾਨਕੇ ਪਹੁੰਚ ਗਏ ਸੀ। ਨਾਨਕੇ ਆ ਕੇ ਸਰਪ੍ਰਾਈਜ਼ ਮਿਲ ਗਿਆ ਵੀ ਆਹ ਦੇਖੋ ਇਹ ਡਰਿੰਕ,
ਮੈਂ ਛੋਟਾ
ਇਹ ਪਤਾ ਕਿਹਨੇ ਬਣਾਈ ਹੈ? ਇਹ ਅਨਮੋਲ ਦੇ ਹੁਣਾਂ ਦੀ ਮਾਮੀ ਨੇ ਨਹੀਂ ਬਣਾਈ, ਇਹ ਸਾਡੀ ਸੁਹਾਵੀ ਨੇ ਬਣਾਈ ਹੈ, ਮੇਰੀ ਭਤੀਜੀ ਨੇ।
ਸੁਆਵੀ।
ਆਹ ਦੇਖੋ, ਇਹ ਤਾਂ ਤਿਆਰੀ ਵੀ ਕਰ ਲਈ ਵੀ ਸਿੱਧੂ ਆ ਰਿਹਾ ਤੇ ਇਹਨੇ ਆਪਣਾ ਸਾਰੇ ਹੀ ਪਹਿਲਾਂ ਹੀ ਸਜਾ ਕੇ ਰੱਖਿਆ ਹੋਇਆ, ਕਿਚਨ ਸੈੱਟ ਵਗੈਰਾ ਵੀ ਮੈਂ ਉਹਨਾਂ ਖੇਲੂੰਗੀ।
ਕਿਚਨ ਸੈੱਟ
ਇਹਨੇ ਤਾਂ ਸਾਨੂੰ ਤਾਂ ਮਿਲੀ ਵੀ ਨਹੀਂ, ਉਹਨੂੰ ਲੈ ਕੇ ਆਪਣੇ ਆੜੀ ਨੂੰ ਇੱਕ ਪਾਸੇ ਚਲ ਗਈ, ਆ ਜਾ ਕਹਿੰਦੇ ਖੇਡੀਏ ਆਪਾਂ।
ਹਾਂ, ਫਿਰ ਬਾਅਦ ਚੋਂ ਆ ਕੇ ਸਾਨੂੰ ਮਿਲੀ।
ਆਹ ਸੀ ਮੋਕੇ ਇਧਰ ਆ।
ਦੱਸੋ ਪੀ ਕੇ ਕਿੱਦਾਂ ਹੈ?
ਸਾਵੇ ਬਹੁਤ ਸਵਾਦ। ਇਹ ਸੁਹਾਵੀ ਨੇ ਚੀਨੀ ਚੁੰਨੀ ਪਾਈ ਆ ਸਾਰੇ।
ਸਭ ਇਹਨੇ ਪਾਈ ਘੋਲਿਆ ਇਹਨੇ ਸਭ ਕੁਝ।
ਸੱਚੀ ਵੈਰੀ ਗੁੱਡ। ਹੁਣ ਤਾਂ ਡੋਸਾ ਵੀ ਕਹਿੰਦੇ, ਡੋਸਾ ਵੀ ਬਣਾ ਲੈਂਦੀ ਆ, ਦੇਖ ਲਓ। ਬੱਲੇ ਬੱਲੇ ਬੱਲੇ।
ਅਸੀਂ ਲਾ ਦੇਖ ਲਾ।
ਅੱਜ ਕੀ ਖਵਾਏਂਗੀ ਸਾਨੂੰ ਦੱਸ?
ਤੇ ਨਾਨੀ ਘਰ ਪਹੁੰਚਣ ਤੋਂ ਬਾਅਦ ਅਸੀਂ ਸ਼ਾਮ ਨੂੰ ਚੱਲੇ ਸੀਗੇ ਵਿਸ਼ਾਲ ਮੈਗਾ ਮਾਰਟ ਸਾਵੀ ਹੋਰਿਆਂ ਦੇ ਕੁਛ ਕੱਪੜੇ ਲੈਣ ਵਾਸਤੇ। ਤੇ ਇੱਥੇ ਨਾਨੀ ਨੇ ਸਾਨੂੰ ਸਭ ਤੋਂ ਪਹਿਲਾਂ ਦਿੱਤਾ ਸੀ ਪ੍ਰਸ਼ਾਦ ਤੇ ਮੈਂ ਤੇ ਮੰਮਾ ਵੀ ਜਿਹੜਾ ਹੈਗਾ ਨਹਾ ਧੋ ਕੇ ਤਿਆਰ ਹੋ ਗਏ ਸੀਗੇ, ਸਾਵੀ ਹੋਰੇ ਵੀ ਸਾਰੇ ਤਿਆਰ ਹੋ ਗਏ ਸੀ। ਤੇ ਬਾਹਰ ਧੁੱਪ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸੀ, ਧੁੱਪ ਤਾਂ ਹੁਣ ਬਸ ਗਰਮੀ ਹੀ ਗਰਮੀ ਹੈ, ਜਦੋਂ ਮਰਜ਼ੀ ਚੱਲ ਜਾਓ, ਸਵੇਰੇ ਸ਼ਾਮ ਦੁਪਹਿਰ। ਤੇ ਅਸੀਂ ਤਾਂ ਗੱਡੀ 'ਚ ਹੀ ਜਾਣਾ ਸੀ, ਇਸ ਕਰਕੇ ਗਰਮੀ ਜਿਹੜੀ ਹੈਗੀ ਅੰਦਰ ਤਾਂ ਨਹੀਂ ਲੱਗਣੀ।
ਉਹ ਕਹਿੰਦੀ ਆ ਜਿਹੜੇ ਵੱਡੇ ਵੱਡੇ ਬੂਟੇ ਲਾਏ।
ਵੱਡੇ ਵੱਡੇ ਆ।
ਹੈਲੋ
ਮੈਂ ਕਿਹਾ ਖਰੇ ਪਤੌੜ ਅਰਬੀ ਦੇ ਪੱਤੇ ਹੁੰਦੇ ਨਾ ਵੱਡੇ ਵੱਡੇ ਸਾਰੇ।
ਹੈਲੋ, ਕਹਿੰਦੇ ਕੈਸੇ ਹੋ, ਕਹਿੰਦੇ ਕੈਸੇ ਹੋ, ਹਮ ਜਾ ਰਹੇ ਹੈਂ।
ਹਾਂਜੀ।
ਤੇ ਫਿਰ ਅਸੀਂ ਪਹੁੰਚ ਗਏ ਸੀਗੇ ਵਿਸ਼ਾਲ ਮੈਗਾ ਮਾਰਟ ਤੇ ਇੱਥੇ ਅਲੱਗ ਤੋਂ ਜਿਹੜੀ ਹੈਗੀ ਹੈ ਕਾਰ ਪਾਰਕਿੰਗ ਬਣੀ ਹੋਈ ਹੈ, ਕਿਉਂਕਿ ਬਾਹਰ ਜਗ੍ਹਾ ਨਹੀਂ ਹੈ ਤੇ ਬਰਨਾਲੇ 'ਚ ਤਾਂ ਹੈ ਨਾ ਬਾਹਰ ਹੀ ਬਹੁਤ ਜਗ੍ਹਾ, ਇਸ ਕਰਕੇ ਪਾਰਕਿੰਗ ਨਹੀਂ ਬਣਾਈ ਹੋਈ। ਤੇ ਦੇਖੋ ਕਿੰਨੇ ਹੀ ਜ਼ਿਆਦਾ ਜਿਹੜਾ ਹੈਗਾ ਸਪੇਸ ਹੈਗਾ, ਇੱਥੇ ਗੱਡੀਆਂ ਖੜ੍ਹ ਸਕਦੀਆਂ ਨੇਗੀਆਂ। ਤੇ ਫਿਰ ਅਸੀਂ ਆ ਗਏ ਸੀ ਮਾਲ ਦੇ ਵਿੱਚ ਤੇ ਸਿੱਧੂ ਤੇ ਸੁਹਾਵੀ ਤਾਂ ਆਪਣੀ ਮਸਤੀ ਦੇ ਵਿੱਚ ਲੱਗੇ ਹੋਏ ਸੀ ਤੇ ਨਾਲ ਹੀ ਸਨਮੁਖ ਨੂੰ ਵੀ ਛੇੜੀ ਜਾਂਦੇ ਸੀਗੇ। ਤੇ ਇੱਥੇ ਮੰਮਾ ਤੇ ਮਾਮੀ ਜਿਹੜੇ ਹੈਗੇ ਕੱਪੜੇ ਦੇਖ ਰਹੇ ਸੀ, ਮੰਮਾ ਸਿਲੈਕਟ ਕਰਾ ਰਹੇ ਸੀ ਕਿਹੜਾ ਵਧੀਆ ਲੱਗ ਰਿਹਾ ਤੇ ਸਾਈਜ਼ ਵਗੈਰਾ ਸਾਰਾ ਦੇਖ ਕੇ ਲੈਣਾ ਪੈਂਦਾ ਕਿਉਂਕਿ ਬਾਅਦ 'ਚੋਂ ਰਿਟਰਨ ਵੀ ਨਹੀਂ ਹੁੰਦਾ। ਤੇ ਮਾਲ ਦੇ ਵਿੱਚ ਮੰਮਾ ਹੋਰਿਆਂ ਨੇ ਇੰਨਾ ਜ਼ਿਆਦਾ ਟਾਈਮ ਲਗਾਇਆ ਨਾ ਕਿ ਮੈਂ, ਸਿੱਧੂ, ਸੁਹਾਵੀ ਤਾਂ ਜਿਹੜੇ ਹੈਗੇ ਬੋਰ ਹੀ ਹੋ ਗਏ। ਤੇ ਇੱਥੇ ਸਨਮੁਖ ਵੀ ਪੂਰਾ ਬੋਰ ਹੋ ਚੁੱਕਿਆ ਸੀ। ਦੇਖੋ ਉਹਨੂੰ ਲੇਟਣ ਨੂੰ ਕੋਈ ਜਗ੍ਹਾ ਨਹੀਂ ਮਿਲੀ, ਇਸ ਕਰਕੇ ਉਹ ਫਰਸ਼ 'ਤੇ ਹੀ ਲੇਟ ਗਿਆ। ਤੇ ਬਸ ਫਿਰ ਸਿੱਧੂ ਤੇ ਸੁਹਾਵੀ ਨੇ ਖਿਡੌਣੇ ਲਏ ਸੀਗੇ ਆਪਣੇ ਵਾਸਤੇ ਤੇ ਅਸੀਂ ਹੁਣ ਫਿਰ ਚੱਲ ਪਏ ਸੀ ਘਰ ਵੱਲ ਨੂੰ। ਮੈਨੂੰ ਵੀ ਕਿਹਾ ਸੀ ਲੈਣ ਨੂੰ ਕੁਛ, ਪਰ ਮੈਂ ਨਹੀਂ ਲਿੱਤਾ ਕਿਉਂਕਿ ਮੇਰਾ ਜੀਅ ਨਹੀਂ ਸੀ। ਤੇ ਮਾਮੀ ਨੇ ਆਹ ਜਿਹੜੇ ਹੈਗੇ ਆ ਸਵੀਟ ਐਂਡ ਸੌਰ ਕੈਂਡੀ ਲਿੱਤੀ ਸੀ, ਫਿਰ ਅਸੀਂ ਇਹ ਖਾਈ। ਤੇ ਫਿਰ ਮਾਮੂ ਨੇ ਸਾਨੂੰ ਪਿਲਾਇਆ ਮਸਾਲਾ ਸੋਡਾ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀ। ਮੈਨੇ ਵੀ ਪੀਤਾ, ਮੰਮਾ ਨੇ ਵੀ ਤੇ ਸਿੱਧੂ ਨੇ ਵੀ ਪੀਤਾ ਸੀਗਾ ਮੈਂਗੋ ਵਾਲਾ, ਉਹਨੇ ਉੱਤੇ ਹੀ ਸੁੱਟ ਲਿਆ।
ਆਪਾਂ ਆਪਣੀ ਕਾਰ
ਖੇਡ ਲਈ, ਜੇ ਟੁੱਟ ਗਈ ਨਾ ਫਿਰ ਮੈਨੂੰ ਨਾ ਕਹੀਂ।
ਰਹਿਣ ਦੇ ਬੰਦ।
ਹੁਣੀ ਆ ਦੱਸ ਕਾਰ ਹੁਣੀ ਇਹਨੂੰ ਹੋ ਗਿਆ ਖੋਲਣ ਦਾ, ਸਿੱਧੂ ਆ ਕਾਰ ਲੈ ਕੇ ਆਇਆ।
ਹਟਦਾ ਹੀ ਇਹਨੇ ਹੁਣ 4 ਦਿਨਾਂ ਤੇ ਖਤਮ ਕਰ ਲੈਣੀ ਚੀਜ਼।
ਅਸੀਂ ਆ ਨਹੀਂ ਘਰ ਬਰਨਾਲੇ ਜਾ ਕੇ ਖੇਡ ਲੂੰਗਾ ਬਸ।
ਮੰਮਾ ਕਹਿੰਦੇ ਹਲ ਨਾ ਖੇਲਾ।
ਇਹਨੇ ਹੁਣ ਖੋਲ ਕੇ ਸਾਰੀ ਤੋੜ।
ਤੇ ਗਾਇਸ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.